ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਪੋਟਾਟੋ ਪਲਾਂਟਰ ਲੈ ਕੇ ਆਏ ਹਾਂ ਸੇਲ ਲਈ, ਆਟੋਮੈਟਿਕ। ਇਸ ਦੀ ਸਾਰੀ ਜਾਣਕਾਰੀ, model, rate, area, phone number ਵਗੈਰਾ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਅੱਗੇ ਦੱਸਾਂਗੇ। ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਓ ਤੇ ਬਾਕੀ ਗਰੁੱਪਾਂ ਦੇ ਵਿੱਚ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਹਰ ਰੋਜ਼ ਨਵੀਆਂ ਤੋਂ ਨਵੀਆਂ ਵੀਡੀਓਜ਼ ਚੈਨਲ ਤੇ ਲੈ ਕੇ ਆਉਂਦੇ ਰਹਿੰਦੇ ਹਾਂ। ਸੋ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ ਆਪਣੀ ਇਹ YouTube ਤੇ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ Facebook ਵਾਲੇ ਵੀਰ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ ਹੈ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ ਪੰਜ ਸੱਤ ਫੋਟੋਆਂ ਤੇ ਦੋ ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ ਐਡ ਕਰਵਾਉਣ ਦੇ ਲਈ। ਹੁਣ ਆਪਾਂ ਗੱਲ ਕਰਾਂਗੇ ਇਸ ਮਸ਼ੀਨ ਬਾਰੇ। ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਫੋਟੋਆਂ ਸ਼ੋਅ ਹੋ ਰਹੀਆਂ ਨੇ ਜੀ। ਗੁਰਦੇਵ ਵਾਲਿਆਂ ਦੀ ਪੋਟਾਟੋ ਪਲੰਟਰ ਹੈਗੀ, ਆਟੋਮੈਟਿਕ ਮਸ਼ੀਨ ਇਹ ਇਹ ਸੇਲ ਲਈ ਹੈ ਜੀ। ਦੋ ਹਜ਼ਾਰ ਬਾਈ ਮਾਡਲ ਮਸ਼ੀਨ ਹੈ। ਮਸ਼ੀਨ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਵਿਆਂ ਵਰਗੀ ਮਸ਼ੀਨ ਪਈ ਹੈ ਜੀ। ਮਾਡਲ ਦੋ ਹਜ਼ਾਰ ਬਾਈ ਹੈ। ਜੇ ਰੇਟ ਦੀ ਆਪਾਂ ਗੱਲ ਕਰੀਏ ਤਾਂ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਵੀਰ ਵੱਲੋਂ ਇਸ ਮਸ਼ੀਨ ਦਾ ਰੇਟ ਰੱਖਿਆ ਗਿਆ ਹੈ। ਮੌਕੇ ਤੇ ਰੇਟ ਘੱਟ ਹੋ ਜਾਊਗਾ ਜੀ, ਰੇਟ ਕੋਈ ਫਿਕਸ ਨਹੀਂ। ਇਹ ਜਿਹੜੀ ਮਸ਼ੀਨ ਹੈ ਪਿੰਡ ਬੱਲੋ, ਜ਼ਿਲ੍ਹਾ ਬਠਿੰਡਾ ਦੇ ਵਿੱਚ ਸੇਲ ਲਈ ਆ। ਜੇ ਕਿਸੇ ਭਰਾ ਨੇ ਇਹ ਮਸ਼ੀਨ ਖਰੀਦਣੀ ਹੋਵੇ, ਮਾਲਕ ਵੀਰ ਦਾ ਫੋਨ ਨੰਬਰ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ, ਗੱਲਬਾਤ ਕਰਕੇ ਤੁਸੀਂ ਇਸ ਨੂੰ ਖਰੀਦ ਸਕਦੇ ਹੋ ਜੀ। ਬਾਕੀ ਵੀਡੀਓ ਆਪਣੀ ਇਹ ਚੰਗੀ ਲੱਗੀ ਤਾਂ ਗਰੁੱਪਾਂ ਦੇ ਵਿੱਚ ਬਾਕੀ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਮਿਲਦੇ ਹਾਂ ਜੀ ਕਿਸੇ ਅਗਲੀ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਸਾਧਨ ਦੇ ਨਾਲ। ਧੰਨਵਾਦ ਜੀ।